ਕੋਲ ਉਹਨੇ ਐਡਮਿਟ ਕਰ ਲਿਆ ਜੀ।
ਹੂੰ।
ਉਹਨੇ ਐਡਮਿਟ ਕਰਨ ਤੋਂ ਬਾਅਦ ਸੱਤ ਦਿਨ ਤਾਂ ਉਹਨੇ ਰੱਖਿਆ ਜੀ ਉਹਦੇ ਵਿੱਚ, ਆਈ ਸੀ ਯੂ ਦੇ ਵਿੱਚ।
ਹੂੰ।
ਫਿਰ ਸੱਤ ਦਿਨ ਆਈ ਸੀ ਯੂ ਤੋਂ ਫਿਰ ਉਸ ਤੋਂ ਬਾਅਦ ਦਵਾਈ ਦਵੂਈ ਚੱਲਦੀ ਰਹੀ ਕਾਫੀ ਵੀ, ਯਾਨੀ ਕਿ ਲੰਮਾ ਚੌੜਾ ਪ੍ਰੋਸੀਜਰ ਹੋ ਗਿਆ ਜੀ। ਵੀ ਸਾਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ, ਦਿੱਕਤ ਆਈ। ਨਾ ਤਾਂ ਸਾਡੇ ਕੋਲ ਪੈਸੇ ਸੀ ਜੀ, ਨਾ ਕੁਛ। ਅਸੀਂ ਜਿਵੇਂ ਕੁਛ ਰਿਸ਼ਤੇਦਾਰਾਂ ਕੋਲੋਂ, ਕੁਛ ਕਿਵੇਂ, ਕੁਛ ਕਿਸੇ ਰੱਬ ਤਰਸੀ ਬੰਦਿਆਂ ਨੇ ਜਿਵੇਂ ਹੈਲਪ ਕੋਈ ਮਾੜੀ ਮੋਟੀ ਕੀਤੀ। ਬਾਕੀ ਫਿਰ ਵੀ ਸਾਡੇ ਕੋਲ ਬਹੁਤ ਪੈਸੇ ਯਾਨੀ ਕਿ ਥੁੜ ਗਏ।
ਹੂੰ।
ਹਾਂਜੀ, ਅਸੀਂ ਬਹੁਤ ਯਾਨੀ ਕਿ ਪਰੇਸ਼ਾਨ ਹੋ ਗਏ ਇੰਨੇ। ਜਵਾਕ ਸਾਡਾ ਬਹੁਤ ਹੀ ਜ਼ਿਆਦਾ, ਛਪੰਜਾ ਹਜ਼ਾਰ ਟੀ ਐਲ ਸੀ, ਮਤਲਬ ਤੁਹਾਨੂੰ ਪਤਾ ਹੀ ਹੈ ਜੀ ਵੀ ਕਿੰਨੀ ਹੋ ਗਈ। ਦਸ ਹਜ਼ਾਰ ਆਮ ਹੁੰਦੀ ਹੈ ਨੋਰਮਲ ਬੰਦੇ 'ਚ ਵੀ ਇੰਨੀ ਹੁੰਦੀ ਹੈ ਜੀ, ਇਹਦੀ ਯਕਦਮ ਹੀ ਇੰਨੀ ਹੋ ਗਈ ਫਿਰ।
ਦਸ ਹਜ਼ਾਰ ਹੁੰਦੀ ਹੈ।
ਤੁਸੀਂ ਮੈਡਮ ਨਾਲ ਕਿਵੇਂ ਸੰਪਰਕ ਬਣਿਆ ਜੀ ਤੁਹਾਡਾ, ਮੈਡਮ ਪੂਜਾ ਲੂਥਰਾ ਜੀ ਨਾਲ?
ਇਹ ਸਾਡਾ ਚਿਮਨ ਵੀਰਾ ਹੈਗਾ ਇੱਥੇ ਆਪਣੇ ਖਟੀਕ
ਖਟੀਕਾ ਜਿਹੜਾ।
ਹਾਂਜੀ ਹਾਂਜੀ।
ਮੁਹੱਲੇ ਤੋਂ, ਉਹਨਾਂ ਨਾਲ ਗੱਲ ਹੋਈ। ਉਹ ਵੀਰਿਆਂ ਵੀਰੇ ਹੋਰਾਂ ਨੇ ਮੈਮ ਹੋਰਾਂ ਨਾਲ ਗੱਲ ਕੀਤੀ ਅਤੇ ਉਹ ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਬੱਚੇ ਨੂੰ ਛੁੱਟੀ ਦਵਾ ਲਓ, ਸਾ ਕਿਉਂਕਿ ਸਾਡੇ ਕੋਲ ਪੈਸੇ ਵੀ ਹੈ ਨਹੀਂ ਸੀ ਛੁੱਟੀ ਲੈਣ ਜੋਗੇ ਵੀ, ਅਤੇ ਉਹ ਛੁੱਟੀ ਤਾਂ ਦਿੰਦੇ ਸੀ ਵੀ ਪੈਸੇ ਪੂਰੇ ਦਿਓ। ਫਿਰ ਮੈਮ ਹੋਰਾਂ ਨੇ ਗੱਲ ਕੀਤੀ ਡਾਕਟਰ ਸਾਹਿਬ ਹੋਰਾਂ ਨਾਲ ਅਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਛੁੱਟੀ ਲੈ ਕੇ ਜਾਂਦੇ ਰਹੋ, ਅਤੇ ਮੈਮ ਕਹਿੰਦੇ ਵੀ ਅਸੀਂ ਆਪੇ ਬਿੱਲ ਕਲੀਅਰ ਕਰ ਦਿਆਂਗੇ, ਤੁਸੀਂ ਜਾਓ ਘਰੇ।
ਉਸ ਤੋਂ ਬਾਅਦ ਤਾਂ ਡਾਕਟਰ ਸਾਹਿਬ ਨੇ ਕਿਸੇ ਤਰ੍ਹਾਂ ਦਾ ਕੋਈ ਤੁਹਾਡੇ ਤੋਂ ਪੈਸੇ ਤਾਂ ਨਹੀਂ ਦਿੱਤੇ ਜੀ?
ਨਾ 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 ਨਾ, ਕੋਈ ਪੈਸਾ ਨਹੀਂ। ਹੁਣ ਤਾਂ ਸਾਡੀ ਦਵਾਈ ਇੱਕ ਵਾਰੀ ਚੱਲੀ ਜਾਂਦੀ ਹੈ, ਜਿਹਦੇ 'ਚੋਂ ਜਿੰਨ ਰੋਜ਼ ਸਤਾਰਾਂ ਸੌ ਦਾ ਇੱਕ ਟੀਕਾ ਲੱਗਦਾ ਜੀ, ਸਾਢੇ ਚਾਰ ਚਾਰ ਸੌ ਸੱਤਰ ਰੁਪਏ ਦਾ ਇੱਕ ਟੀਕਾ ਲੱਗਦਾ ਜੀ। ਅਤੇ ਉਹ ਵੀ ਮੈਡਮ ਮੈਂ ਹਾਂਜੀ, ਵੀ ਇੱਕ ਜਿਹੜਾ ਸਤਾਰਾਂ ਸੌ ਦਾ ਟੀਕਾ ਹੈ ਉਹ ਇਹ ਦੋ ਦਿਨਾਂ 'ਚ ਲੱਗਦਾ ਅਤੇ ਜਿਹੜਾ ਚਾਰ ਸੌ ਸੱਤਰ ਵਾਲਾ ਉਹ ਤਾਂ ਲੱਗੀ ਜਾਂਦਾ ਜੀ ਰੈਗੂਲਰ ਹੀ।
ਡੇਲੀ ਦਾ?
ਅਤੇ ਉਹ ਵੀ ਮੈਮ ਹੋਰਾਂ ਦੇ ਸਹਿਯੋਗ ਨਾਲ ਹੀ ਵੀ ਯਾਨੀ ਕਿ ਜਿਹੜਾ ਕੁਛ ਵੀ ਹੋਇਆ ਜੀ ਸੰਭਵ ਹੋ ਪਾਇਆ, ਨਹੀਂ ਤਾਂ ਸਾਡੀ ਤਾਂ ਔਕਾਤ ਹੀ ਹੈ ਨਹੀਂ ਸੀ ਵੀ ਅਸੀਂ ਬੱਚੇ ਦਾ ਇਲਾਜ ਕਰਾ ਪਾਉਂਦੇ। ਕੁਝ ਸਾਡੇ ਚਿਮਨ ਵੀਰ ਹੋਰਾਂ ਨੇ ਜਿਹੜਾ ਸਾਨੂੰ ਸਹਿਯੋਗ ਦਿੱਤਾ ਇੰਨਾ, ਮੋਨੂ ਹੋਰਾਂ ਨੇ।
ਚੀਮਨ ਮੋਨੂ ਸਾਰਿਆਂ ਨੇ ਹੈਲਪ ਕੀਤੀ ਬਹੁਤ ਜ਼ਿਆਦਾ। ਤੁਹਾਡਾ ਨੰਬਰ ਦਿੱਤਾ, ਤੁਹਾਡੇ ਨਾਲ ਗੱਲ ਕਰਵਾਈ, ਹਰ ਟਾਈਮ ਬੱਚੇ ਬਾਰੇ ਸੋਚ ਕੇ ਤੁਹਾਡੇ ਨਾਲ ਗੱਲ ਕੀਤੀ ਉਹਨਾਂ ਨੇ।
ਜੇ ਤੁਹਾਡੇ ਨਾਲ ਮੈਡਮ ਦੀ ਗੱਲ ਹੋਈ ਤੇ ਕਿਸ ਤਰ੍ਹਾਂ ਦਾ ਤੁਹਾਨੂੰ ਅੱਗੋਂ ਰਿਸਪੌਂਸ ਮਿਲਿਆ, ਕੀ ਕਹਿੰਦੇ ਮੈਡਮ ਤੁਹਾਨੂੰ?
ਮੈਮ ਕਹਿੰਦੇ ਅਸੀਂ ਹੈਲਪ ਕਰਾਂਗੇ ਅਸੀਂ।
ਤੇ ਉਹਨਾਂ ਦੇ ਵੱਲੋਂ ਅ, ਰਾਸ਼ੀ, ਮਤਲਬ ਨਗਦ ਰਾਸ਼ੀ ਤੋਂ ਹੈਲਪ ਤੁਹਾਡੇ ਵੱਲ ਕੀਤੀ ਗਈ ਤੁਹਾਨੂੰ?
ਤੁਸੀਂ ਮੈਮ ਕਹਿੰਦੇ ਸੀ ਤੁਸੀਂ ਛੁੱਟੀ ਲੈ ਕੇ ਘਰੇ ਜਾਓ, ਬਾਕੀ ਅਸੀਂ ਆਪਣੇ ਆਪ ਕਰ ਲਾਂਗੇ ਜੋ ਵੀ ਹੈ।
ਠੀਕ।
ਹਾਂਜੀ।
ਅਸੀਂ ਜਦੋਂ ਆਪਣੀ ਦਿੱਲੀ ਡਿਊਟੀ ਕਰ ਰਹੇ ਸੀ, ਕਿਉਂਕਿ ਪਾਰਟੀ ਵੱਲੋਂ ਜੋ ਜ਼ਿੰਮੇਵਾਰੀ ਮਿਲੀ ਤਾਂ ਉਹਦੇ ਤਹਿਤ ਸਾਨੂੰ ਅ, ਜਿਵੇਂ ਵੀਕਲੀ ਜਿਹੜਾ ਹੈ ਸਾਨੂੰ ਡਿਊਟੀ ਅਸੀਂ ਆਪਣੇ ਕਰ ਰਹੇ ਹਾਂ ਉੱਥੇ ਪ੍ਰੋਪਰ।
ਪਰ।
ਲਗਭਗ ਜਿਹੜਾ ਇਹ ਡੇਢ ਮਹੀਨਾ ਤੋਂ ਉੱਪਰ ਹੋ ਗਿਆ ਤੇ ਅਸੀਂ ਇੱਥੇ ਡਿਊਟੀ ਨਿਭਾ ਰਹੇ ਹਾਂ। ਤਾਂ ਸਾਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਅ, ਪਿੱਛੇ ਕਿਸੇ ਬੱਚੇ ਦੀ ਤਬੀਅਤ ਖਰਾਬ ਹੈ ਔਰ ਫੋਨ ਤੇ ਇਹਨਾਂ ਵੱਲੋਂ ਸੰਪਰਕ ਵੀ ਕੀਤਾ ਗਿਆ।
ਔਰ ਇਹ ਹੈ ਕਿ ਅ, ਬੱਚੇ ਸਭ ਦੇ ਸਾਂਝੇ ਹੁੰਦੇ ਨੇ ਔਰ ਜਦੋਂ ਪਤਾ ਲੱਗਿਆ ਕਿ ਬੱਚੇ ਦੀ ਤਬੀਅਤ ਜਿਹੜੀ ਖਰਾਬ ਹੈ ਤੇ ਬੱਚਾ ਜਿਹੜਾ ਹੈ ਹਸਪੀਟਲ ਐਡਮਿਟ ਹੈ ਔਰ ਕੁਝ ਕਾਰਨਵਸ਼ ਇਹਨਾਂ ਕੋਲ ਜਿਵੇਂ ਉਹ ਪੇਮੈਂਟ ਵਗੈਰਾ ਜਿਹੜਾ ਉਹਦੀ ਨਹੀਂ ਦਿੱਤੀ ਗਈ ਤੇ ਬੱਚੇ ਡਿਸਚਾਰਜ ਨਹੀਂ ਕੀਤਾ ਜਾ ਰਿਹਾ ਸੀ, ਤਾਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਔਰ ਇਹੀ ਕਿਹਾ ਕਿ ਜਿਹੜੀ ਬਾਕੀ ਰਾਸ਼ੀ ਜਿਹੜੀ ਬੱਚਿਆਂ ਦੀ ਰਹਿੰਦੀ ਹੈ, ਅਸੀਂ ਆਪਣੇ ਆਪ ਉਹਨੂੰ ਦੇ ਦਾਂਗੇ ਔਰ ਜਿਹੜਾ ਬੱਚੇ ਨੂੰ ਤੁਸੀਂ ਛੁੱਟੀ ਦੇ ਦਿਓ। ਔਰ ਇਹ ਬੱਚੇ ਨੂੰ ਲੈ ਕੇ ਘਰ ਆ ਗਏ ਨੇ, ਕਿਉਂਕਿ ਅ, ਜਦੋਂ ਇਹ ਹੁੰਦਾ ਹੈ ਕਿ ਕਿਸੇ ਦਾ ਵੀ ਬੱਚਾ ਬਿਮਾਰ ਹੁੰਦਾ ਹੈ ਤਾਂ ਇਹ ਹੈਗਾ ਕਿ ਬੱਚੇ ਸਭ ਸਾਂਝੇ ਹੁੰਦੇ ਨੇ ਔਰ ਸਾਡੀ ਸਭ ਦੀ ਇੱਕ ਕੋਸ਼ਿਸ਼ ਬਣਦੀ ਹੈ ਕਿ ਅਸੀਂ ਹਰ ਤਰ੍ਹਾਂ ਦੀ ਜਿਹੜੀ ਹੈਲਪ ਹੈ ਉਹ ਅਸੀਂ ਕਰਨ ਨੂੰ ਤਿਆਰ ਹੁੰਦੇ ਹਾਂ। ਸਾਡੀ ਸੁਸਾਇਟੀ ਜਿਹੜੀ ਹੈ ਇਸ ਤਰ੍ਹਾਂ ਦੀ ਹਰੇਕ ਤਰੀਕੇ ਨਾਲ ਜਿਹੜੀ ਹੈਲਪ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਹੈ ਔਰ ਜਿਨ੍ਹਾਂ ਨੂੰ ਅ, ਜ਼ਰੂਰਤ ਹੈ ਉਹਨਾਂ ਦੀ ਹੈਲਪ ਕਰਨੀ ਜਿਹੜੀ ਉਹ ਬਣਦੀ ਵੀ ਹੈ। ਤਾਂ ਅੱਜ ਅ, ਅ, ਜਦੋਂ ਅਸੀਂ ਵਾਪਿਸ ਆਏ ਹਾਂ ਤਾਂ ਇਹਨਾਂ ਦੇ ਪਰਿਵਾਰ ਨਾਲ ਸੰਪਰਕ ਕਰਨ ਆਏ ਹਾਂ, ਬੱਚੇ ਦਾ ਹਾਲ ਚਾਲ ਜਾਣਨ ਆਏ ਹਾਂ ਔਰ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਬੱਚਾ ਇਹਨਾਂ ਦਾ ਠੀਕ ਹੋਣਾ ਚਾਹੀਦਾ ਹੈ ਔਰ ਅੱਗੇ ਵੀ ਫਿਊਚਰ ਦੇ ਵਿੱਚ ਜਿਸ ਤਰ੍ਹਾਂ ਦੀ ਹੈਲਪ ਦੀ ਲੋੜ ਹੋਏਗੀ ਤਾਂ ਬੱਚੇ ਵਾਸਤੇ ਅਸੀਂ ਹਰ ਤਰੀਕੇ ਦਾ ਸਹਿਯੋਗ ਕਰਨ ਨੂੰ ਤਿਆਰ ਹਾਂ। ਔਰ ਮੈਂ ਪਰਮਾਤਮਾ ਅੱਗੇ ਦੁਆ ਕਰਦੀ ਹਾਂ, ਅ, ਲੋਹੜੀ ਦਾ ਤਿਉਹਾਰ ਹੈ ਔਰ ਜਿਵੇਂ ਪਹਿਲੇ ਵੀ ਕਿਹਾ ਕਿ ਜਿਹੜਾ ਲੋਹੜੀ ਹੈ ਉਹ ਜੋੜੀਆਂ ਦਾ ਤੇ ਅ, ਧੀ ਪੁੱਤਾਂ ਦਾ ਇੱਕ ਤਿਉਹਾਰ ਹੈ, ਤਾਂ ਮੈਂ ਰੱਬ ਅੱਗੇ ਹੀ ਅਰਦਾਸ ਕਰਾਂਗੀ ਕਿ ਸਭ ਦੇ ਜਿਹੜੇ ਧੀ ਪੁੱਤ ਨੇ ਉਹ ਸਲਾਮਤ ਰਹਿਣ, ਸਭ ਦੀਆਂ ਜੋੜੀਆਂ ਜਿਹੜੀਆਂ ਬਣੀਆਂ ਰਹਿਣ ਔਰ ਪਰਮਾਤਮਾ ਇਸ ਬੱਚੇ ਤੇ ਵੀ ਆਪਣੀ ਮਿਹਰ ਭਰੇ ਹੱਥ ਰੱਖੇ ਔਰ ਬੱਚਾ ਜਿਹੜਾ ਜਲਦੀ ਉਹ ਠੀਕ ਹੋ ਜਾਏ।
ਅ, ਨਮਸਕਾਰ ਜੀ। ਪਿਛਲੇ ਦਿਨਾਂ 'ਚੋਂ ਇਹ, ਇੱਕ ਕੇਸ ਆਇਆ ਸੀ ਪੈਰੋ ਬਸਤੀ ਤੋਂ ਤੇ ਇੱਥੇ ਇੱਕ ਪਰਿਵਾਰ ਜ਼ਰੂਰਤਮੰਦ ਐਡਮਿਟ ਸੀ ਹਸਪੀਟਲ ਵਿੱਚ ਤੇ ਉਹਨਾਂ ਨੂੰ ਕੁਝ ਰਾਸ਼ੀ ਦੀ ਲੋੜ ਸੀ ਤੇ ਮੈਡਮ ਨੇ ਜੋ ਉਹਨਾਂ ਨੂੰ ਮੁਹੱਈਆ ਕਰਾਈ ਤੇ ਉਹਨਾਂ ਦਾ ਜੋ ਵੀ ਇਲਾਜ ਵਾਸਤੇ ਜ਼ਰੂਰਤ ਸੀ, ਜੋ ਮੈਡੀਸਨ ਵਾਸਤੇ ਜ਼ਰੂਰਤ ਸੀ ਤੇ ਉਹਨਾਂ ਦਾ ਹੱਲ ਕੀਤਾ। ਤੇ ਅੱਜ Fazilka ਜਦੋਂ ਆਏ ਹਾਂ ਤੇ ਲੋਹੜੀ ਦੇ ਤਿਉਹਾਰ ਵਾਸਤੇ ਤੇ ਅੱਜ ਪ- ਪ- ਪਰਿਵਾਰ ਨਾਲ ਵਾਰਤਾਲਾਪ ਕੀਤਾ ਹੈ ਤੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੀ ਸਿਹਤ ਬਾਰੇ ਤੇ ਉਹਨਾਂ ਘਰੇ ਆ ਕੇ ਤੇ ਪਤਾ ਕੀਤਾ ਬੱਚੇ ਦੀ ਤਬੀਅਤ ਕਿਸ ਤਰ੍ਹਾਂ ਹੈ ਤੇ ਅੱਗੇ ਵੀ ਕੋਈ ਲੋੜ ਹੋਏਗੀ ਕਿਸੇ ਤਰ੍ਹਾਂ ਦੀ ਤੇ ਅਸੀਂ ਉਹਨਾਂ ਦੇ ਨਾਲ ਖੜੇ ਆ ਪਰਿਵਾਰ ਨਾਲ। ਜਿੱਥੇ ਪਰਿਵਾਰ ਨੂੰ ਕੋਈ ਜ਼ਰੂਰਤ ਦੀ ਲੋੜ ਹੈ, ਪੂਜਾ ਲੂਥਰਾ ਮੈਡਮ ਉਹਨਾਂ ਦੇ ਨਾਲ ਖੜੇ ਨੇ ਤੇ ਅੱਜ ਅਸੀਂ ਉਹਨਾਂ ਦੇ ਘਰੇ ਆ ਕੇ ਉਹਨਾਂ ਬੱਚੇ ਦਾ ਹਾਲ ਚਾਲ ਜਾਣਨ ਆਏ ਹਾਂ। ਧੰਨਵਾਦ ਜੀ।